ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕਰਨ ਲੱਗੇ ਹਾਂ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਵੀ ਜਿੰਨੇ ਵੀ ਲਾਲ ਲਕੀਰ ਦੇ ਅੰਦਰ ਘਰ ਆਉਂਦੇ ਨੇ, ਉਹਨਾਂ ਦੀਆਂ ਰਜਿਸਟਰੀਆਂ ਜਿਹੜੀਆਂ ਨੇ ਸਰਕਾਰੀ ਤੌਰ ਤੇ ਜਿਹੜੀਆਂ ਨੇ ਕੀਤੀਆਂ ਜਾਣਗੀਆਂ। ਤੇ ਹੁਣ ਉਹਨਾਂ ਦੀ ਜਿਹੜੀ ਇਹ ਮੈਪਿੰਗ ਹੋ ਰਹੀ ਹੈ, ਮੈਪਿੰਗ ਪਿਛਲੇ ਇੱਕ ਸਾਲ ਤੋਂ ਲਗਾਤਾਰ ਹੋ ਰਹੀ ਹੈ ਤੇ ਕਈ ਘਰਾਂ ਨੂੰ ਜਿੰਦਰੇ ਲੱਗੇ ਹੋਏ ਸੀ ਜਿਨ੍ਹਾਂ ਦੀ ਮੈਪਿੰਗ ਨਹੀਂ ਹੋਈ ਸੀ। ਤੇ ਅੱਜ Gurdas Nangal ਦੇ ਵਿੱਚ ਜਿਹੜਾ ਆ ਪਟਵਾਰੀ ਸਾਹਿਬ ਪਹੁੰਚੇ ਹੋਏ ਨੇ ਤੇ ਲਾਲ ਲਕੀਰ ਦੇ ਅੰਦਰ ਦੀਆਂ ਜਿਹੜੀ ਮੈਪਿੰਗ ਆ ਉਹ ਹੋ ਰਹੀ ਹੈ ਤੇ ਮੈਪਿੰਗ ਦੇ ਦੌਰਾਨ ਹੀ ਜਿਹੜਾ ਆ ਦੁਬਾਰਾ ਉਹਨਾਂ ਘਰਾਂ ਦਾ ਜਿਹੜਾ ਆ ਬਿਊਰਾ ਲਿਆ ਜਾ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਇਸੇ ਚੀਜ਼ ਦੇ ਉੱਤੇ ਜਦੋਂ ਅਸੀਂ ਇਨਫੋਰਮੇਸ਼ਨ ਲੈਣੀ ਚਾਹੀ ਤਾਂ ਤਹਿਸੀਲਦਾਰ ਸਾਹਿਬ ਨੂੰ ਫੋਨ ਕਰਕੇ ਪੁੱਛਿਆ ਗਿਆ ਕਿ ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਇਨਫੋਰਮੇਸ਼ਨ ਜਿਹੜੀ ਉਹ ਸਾਰੀ ਦੀ ਸਾਰੀ ਘਰਾਂ ਦੀ ਇਕੱਠੀ ਕੀਤੀ ਜਾ ਰਹੀ ਹੈ। ਜਿਨ੍ਹਾਂ ਘਰਾਂ ਦਾ ਪੂਰਾ ਡਾਟਾ ਬਿਊਰਾ ਨਹੀਂ ਲਿਆ ਗਿਆ ਸੀ, ਉਹਨਾਂ ਦਾ ਪੂਰਾ ਜਿਹੜਾ ਆ ਡਾਟਾ ਆ ਉਹ ਹੁਣ ਅਸੀਂ ਲੈ ਰਹੇ ਹਾਂ ਤੇ ਇਸ ਤੋਂ ਬਾਅਦ ਜਿਹੜਾ ਆ 90 ਦਿਨਾਂ ਦੀ ਜਿਹੜੀ ਉਹਦੀ ਸਮੀਖਿਆ ਹੋਏਗੀ। 90 ਦਿਨ ਜਿਹੜਾ ਆ ਉਹਨਾਂ ਨੂੰ ਜਿਹੜਾ ਪੂਰੀ ਤਰ੍ਹਾਂ ਦੇਖਿਆ ਜਾਏਗਾ, ਜਾਂਚਿਆ ਜਾਏਗਾ ਤੇ ਫਿਰ ਜਿਹੜਾ ਆ ਰਜਿਸਟਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹ ਬੜੀ ਵੱਡੀ ਖੁਸ਼ਖਬਰੀ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਕੀ ਹੁੰਦਾ ਸੀ ਕਿ ਜਿਹੜੇ ਲਾਲ ਲਕੀਰ ਦੇ ਅੰਦਰ ਘਰ ਹੁੰਦੇ ਸੀ, ਉਹਨਾਂ ਦੀ ਕਦੇ ਵੀ ਕੋਈ ਰਜਿਸਟਰੀ ਨਹੀਂ ਹੁੰਦੀ ਸੀ। ਹਰ ਘਰ ਦੇ ਉੱਤੇ ਤੁਸੀਂ ਜਦੋਂ ਵੀ ਲਗਾਤਾਰ ਜਿੰਨਾ ਚਿਰ ਵੀ ਬੈਠ ਸਕਦੇ ਹੋ, ਇੱਧਰ ਉੱਧਰ ਹੋ ਸਕਦਾ ਸੀ ਤੇ ਪਰ ਇਹ ਆ ਵੀ ਰਜਿਸਟਰੀ ਨਹੀਂ ਕਰਵਾ ਸਕਦੇ, ਚਾਹੇ ਤੁਸੀਂ ਥਾਂ ਵੇਚਣਾ, ਕਿਸੇ ਨੂੰ ਦੇਣਾ ਜਾਂ ਕਿਸੇ ਵੀ ਹੱਦ ਦੇ ਵਿੱਚ ਜਿਹੜਾ ਆ ਉਹ ਤੁਸੀਂ ਰਜਿਸਟਰੀ ਨਹੀਂ ਕਰਵਾ ਸਕਦੇ ਸੀ। ਤੇ ਹੁਣ ਜਿਹੜਾ ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ ਕਿ ਇੱਧਰ ਪਟਵਾਰੀ ਸਾਹਿਬ ਜਿਹੜੇ ਨੇ ਉਹ ਪਿੰਡ ਦੇ ਜਿਹੜੇ ਮੁੱਖ ਬੰਦਿਆਂ ਨੂੰ ਨਾਲ ਲੈ ਕੇ, ਨਾਲ ਮੈਂਬਰ ਸਾਹਿਬ ਨੇ Gurdas Nangal ਤੋਂ, ਤੇ ਉਹਨਾਂ ਨੂੰ ਨਾਲ ਲੈ ਕੇ ਜਿਹੜੇ ਘਰਾਂ ਨੂੰ ਜਿੰਦਰੇ ਲੱਗੇ ਸੀ, ਜਿਨ੍ਹਾਂ ਦੀ ਮੈਪਿੰਗ ਨਹੀਂ ਹੋਈ ਸੀ ਜਾਂ ਜਿਨ੍ਹਾਂ ਦੇ ਜਿਹੜਾ ਆ ਨਹੀਂ ਕਰਵਾ ਸਕੇ ਸੀ, ਜਿਨ੍ਹਾਂ ਦਾ ਡਾਟਾ ਜਾਂ ਜਿਨ੍ਹਾਂ ਦਾ ਜਿਹੜੇ ਆਧਾਰ ਕਾਰਡ ਜਾਂ ਘਰਾਂ ਦੇ ਜਿਹੜੀ ਪੂਰੀ ਡਿਟੇਲ ਆ ਉਹ ਨਹੀਂ ਚੜ੍ਹੀ ਹੋਈ ਸੀ, ਉਹਨਾਂ ਦੇ ਜਿਹੜੇ ਘਰ ਜਿਹੜੇ ਆ ਉਹ ਲਏ ਜਾ ਰਹੇ ਆ। ਤੇ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ, ਮੈਪ ਜਿਹੜਾ ਆ ਉਹ ਤੁਹਾਨੂੰ ਦਿਖਾਇਆ ਜਾ ਰਿਹਾ ਆ। ਮੈਪਿੰਗ ਜਿਹੜੀ ਪੂਰੇ Gurdas Nangal ਦੀ ਦਿਖਾਈ ਜਾ ਰਹੀ ਹੈ ਕਿ ਮੈਪਿੰਗ ਦੇ ਨਾਲ ਤੁਸੀਂ ਦੇਖਦੇ ਪਏ ਹੋ ਵੀ ਜਿਹੜੇ ਜਿਹੜੇ ਵੀ ਘਰ ਮੈਪ ਦੇ ਵਿੱਚ ਜਿਹੜੇ ਸ਼ੋਅ ਹੋ ਰਹੇ ਆ, ਉਹ ਮੈਪ ਜਿਹੜਾ ਆ ਉਹ ਪਟਵਾਰੀ ਸਾਹਿਬ ਵੱਲੋਂ ਜਿਹੜਾ ਆ ਉਹ Gurdas Nangal ਦੇ ਵਿੱਚ ਲਿਆਂਦਾ ਹੋਇਆ। ਤੇ ਮੈਪਿੰਗ ਦੇ ਹਿਸਾਬ ਦੇ ਨਾਲ ਜਿਹੜੇ ਵੀ ਘਰ ਨੇ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਜਿਹੜੇ ਆ ਫੇਰ ਜਿਹੜੇ ਲਾਲ ਲਕੀਰ ਦੇ ਵਿੱਚ ਵੀ ਜਿਹੜੀ ਆ ਰਜਿਸਟਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਆ ਜਿੰਨੇ ਵੀ ਘਰ ਸੀ ਉਹਨਾਂ ਦੀ ਜਿਹੜੀ ਉਹ ਪਟਵਾਰੀ ਸਾਹਿਬ ਵੱਲੋਂ ਜਿਹੜੀ ਇਹ ਤਸਦੀਕ ਕੀਤੀ ਜਾ ਰਹੀ ਤੇ ਉਹਨਾਂ ਦਾ ਡਾਟਾ ਬਿਊਰਾ ਲਿਆ ਜਾ ਰਿਹਾ ਹੈ ਤੇ ਉਹਨਾਂ ਘਰਾਂ ਦੀ ਜਿਹੜੀ ਉਹ ਸਾਰੀ ਦੀ ਸਾਰੀ ਜਿਹੜੀ ਗੱਲਬਾਤ ਜਿਹੜੀ ਕੀਤੀ ਜਾ ਰਹੀ। ਤੇ ਇਸ ਟਾਈਮ ਪਟਵਾਰੀ ਸਾਹਿਬ ਵੀ ਪਹੁੰਚੇ ਹੋਏ ਨੇ। ਤਹਿਸੀਲਦਾਰ ਸਾਹਿਬ ਨਾਲ ਸਾਡੀ ਫੋਨ ਦੇ ਉੱਤੇ ਗੱਲਬਾਤ ਹੋਈ ਹੈ। ਇਸ ਗੱਲ ਦੇ ਉੱਤੇ ਜਿਹੜਾ ਆ ਫਿਲਹਾਲ ਉਹਨਾਂ ਨੂੰ ਕੋਈ ਵੀ ਸਰਕਾਰੀ ਹੁਕਮ ਨਹੀਂ ਹੈਗੇ ਕਿ ਉਹ ਕਿਸੇ ਤਰ੍ਹਾਂ ਦੀ ਕੋਈ ਬਾਈਟ ਦੇਣ, ਪਰ ਕੰਮ ਜਿਹੜਾ ਆ ਉਹ ਕਿਤੇ ਨਾ ਕਿਤੇ ਹੋ ਰਿਹਾ ਆ। ਪਰ ਸਾਡੇ ਪਿੰਡ ਦੇ ਵਿੱਚ ਹੀ ਜਿਹੜੇ ਚੌਂਕੀਦਾਰ ਨੇ ਉਹ ਸਾਰਾ ਕੰਮ ਕਰਵਾ ਰਹੇ ਨੇ, ਨਾਲ ਮੈਂਬਰ ਨੇ, ਤੇ ਚੌਂਕੀਦਾਰ ਸਾਹਿਬ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਦੇ ਕਰਦੇ ਆਪਾਂ ਥੋੜ੍ਹੀ ਗੱਲਬਾਤ ਕਰਦੇ ਹਾਂ। ਚੌਂਕੀਦਾਰ ਸਾਹਿਬ, ਪਿੰਡ ਦੇ ਵਿੱਚ ਇਸ ਟਾਈਮ ਪਟਵਾਰੀ ਸਾਹਿਬ ਪਹੁੰਚੇ ਹੋਏ ਨੇ ਤੇ ਲਾਲ ਲਕੀਰ ਦੇ ਅੰਦਰ ਕਦੀ ਵੀ ਰਜਿਸਟਰੀਆਂ ਨਹੀਂ ਹੁੰਦੀਆਂ, ਅੱਜ ਜਿਹੜੀਆਂ ਨੇ ਰਜਿਸਟਰੀਆਂ ਹੋ ਰਹੀਆਂ ਨੇ ਤੇ ਉਹ ਰਜਿਸਟਰੀਆਂ ਜਿਹੜੀਆਂ ਨੇ ਉਹ ਪਟਵਾਰੀ ਸਾਹਿਬ ਜਿਹੜੇ ਪਹੁੰਚੇ ਹੋਏ ਆ, ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਕਿੰਨੇ ਕੁ ਘਰਾਂ ਦੀ ਇਸ ਟਾਈਮ ਜਿਹੜੀ ਉਹ ਗੱਲਬਾਤ ਜਿਹੜੀ ਹੈ?
ਹੈਲੋ, ਅਸੀਂ ਚੌਕੀਦਾਰ ਬੋਲਣੇ Gurdas Nangal ਤੋਂ। ਸਾਡੇ ਨਾਲ ਪਟਵਾਰੀ ਸਾਹਿਬ ਆਏ ਆ। ਅਸੀਂ ਘਰ ਘਰ ਜਾ ਕੇ ਸਰਵਾ ਕਰਨ ਦੇ ਆ ਤੇ ਜਿਹੜੇ ਵੀ ਕੋਈ ਸਰਵੇ ਜਿੰਨੇ ਵੀ ਸਾਨੂੰ ਮਿਲੇ ਆ, ਅਸੀਂ ਉਹ ਕਰ ਦਿੱਤੇ ਆ। ਜਿਹੜੇ ਰਹਿ ਗਏ ਬਾਕੀ ਉਹ ਇੱਕ ਦੋ ਦਿਨ 'ਚ ਉਹ ਵੀ ਕਰ ਦੇਣੇ ਆ ਸਾਰੇ ਪੂਰੇ। ਤੇ ਰਜਿਸਟਰੀਆਂ ਜਿਹੜੀਆਂ ਇਹਨਾਂ ਦੀਆਂ ਆਪੇ ਸਰਕਾਰ ਨੇ ਕਰ ਦੇਣੀਆਂ। ਪਟਵਾਰੀ ਸਾਹਿਬ ਸਾਡੇ ਨਾਲ ਪਿੰਡ ਦੇ ਆ।
ਕਿੰਨੇ ਕੁ ਘਰਾਂ ਦਾ ਹੁਣ ਤੱਕ ਜਿਹੜਾ ਬਿਊਰਾ ਇਕੱਠਾ ਕਰ?
ਉਹ ਹੋ ਗਿਆ ਜੀ ਸਾਡੇ ਕੋਲ ਇਸ ਮੌਕੇ ਕੋਈ 60-70 ਘਰਾਂ ਦਾ ਹੋ ਹੀ ਚੱਲਿਆ ਤਕਰੀਬਨ।
ਸਵੇਰ ਦੇ ਕਿੰਨੇ ਕੁ ਵਜੇ ਦੇ ਲੱਗੇ ਹੋਏ?
ਸਵੇਰ ਦੇ ਅਸੀਂ ਕੋਈ ਲੱਗੇ ਆ ਜੀ 11:30 ਵਜੇ ਤੱਕ।
11:30 ਵਜੇ ਲਗਾਤਾਰ ਜਿਹੜਾ ਪਟਵਾਰੀ ਸਾਹਿਬ ਜਿਹੜੇ ਆ ਉਹ ਇੱਥੇ ਕੰਮ ਕਰਦੇ ਪਏ ਆ। ਤੇ ਇਸ ਤੋਂ ਪਹਿਲਾਂ ਵੀ ਜਿਹੜੀਆਂ ਨੇ ਹੋਈਆਂ ਨੇ ਤੇ ਦੁਬਾਰਾ ਕਿਉਂ ਕਰਨੇ ਪੈਣੇ? ਜਿਹੜੇ ਘਰ ਰਹਿ ਗਏ ਸੀ ਸ਼ਾਇਦ ਉਹਨਾਂ ਦਾ ਕਰਦੇ ਪਏ ਹੋ?
ਹਾਂ, ਨਹੀਂ, ਜਿਹੜੇ ਘਰ ਰਹਿ ਗਏ, ਜਿਹੜੇ ਲਾਲ ਲਕੀਰ ਦੇ ਅੰਦਰ ਆ, ਉਹਨਾਂ ਦੀਆਂ ਹੋਣੀਆਂ।
ਅੱਛਾ, ਲਾਲ ਲਕੀਰ ਦੇ ਅੰਦਰ ਹੈ ਤੇ ਜਿਹੜਾ ਬਿਊਰਾ ਪਹਿਲਾਂ ਨਹੀਂ
ਬਾਕੀ ਹਾਂ, ਉਹ ਹੁਣ ਹੋ ਰਿਹਾ।
ਉਹ ਬਿਊਰਾ ਜਿਹੜਾ ਆ ਹੁਣ ਇਕੱਠਾ ਕੀਤਾ ਜਾ ਰਿਹਾ।
ਹੁਣ ਇਕੱਠਾ ਕੀਤਾ ਜੀ।
ਲਗਾਤਾਰ ਜਿਹੜੇ 60-70 ਘਰ ਜਿਹੜੇ ਹੋ ਗਏ ਆ।
ਹੋ ਗਏ ਆ।
ਤੇ ਕੋਈ ਇਨਫੋਰਮੇਸ਼ਨ ਹੈਗੀ ਵੀ ਕਦੋਂ ਤੱਕ ਜਿਹੜੀਆਂ ਰਜਿਸਟਰੀਆਂ ਹੋ ਜਾਣਗੀਆਂ?
ਇਹ ਪਟਵਾਰੀ ਸਾਹਿਬ ਨੂੰ ਪਤਾ ਹੋਣਾ ਜੀ, ਸਾਨੂੰ ਨਹੀਂ ਇਹਦੇ ਬਾਰੇ ਪਤਾ ਕੋਈ ਵੀ। ਇਹ ਪਟਵਾਰੀ ਸਾਹਿਬ ਨੇ ਕਰਨਾ ਵਾ, ਪਟਵਾਰੀ ਸਾਹਿਬ ਨੂੰ ਪਤਾ ਹੋਏਗਾ।
ਬਾਕੀ ਦੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਕਿ ਸਾਡੀ ਜਿਹੜੀ ਗੱਲਬਾਤ ਪਹਿਲਾਂ ਜਿਹੜੀ ਹੈ ਫੋਨ ਦੇ ਉੱਤੇ ਜਿਹੜੀ ਹੋ ਚੁੱਕੀ ਹੈ। ਫੋਨ ਦੇ ਉੱਤੇ ਜਿਹੜੀ ਹੈ ਉਹ ਗੱਲਬਾਤ ਅਸੀਂ ਜਿਹੜਾ ਆ ਤਹਿਸੀਲਦਾਰ ਸਾਹਿਬ ਨਾਲ ਕਰ ਚੁੱਕੇ ਹਾਂ ਤੇ ਨਾਲ ਦੀ ਨਾਲ ਸਾਡੀ ਜਿਹੜੀ ਗੱਲ ਹੈ ਉਹ ਪਟਵਾਰੀ ਸਾਹਿਬ ਨਾਲ ਵੀ ਹੋਈ ਸੀ, ਕਿਉਂਕਿ ਸਰਕਾਰੀ ਹੁਕਮਾਂ ਦੇ ਮੁਤਾਬਕ ਸਰਕਾਰੀ ਮੁਲਾਜ਼ਮ ਬੱਝੇ ਹੁੰਦੇ ਨੇ ਤੇ ਉਹ ਕਿਸੇ ਤਰ੍ਹਾਂ ਦੀ ਫਿਲਹਾਲ ਬਾਈਟ ਨਹੀਂ ਦੇ ਸਕਦੇ। ਪਰ ਜਿਹੜੀ ਇਨਫੋਰਮੇਸ਼ਨ ਹੈ ਉਹ ਸਾਨੂੰ ਫੋਨ ਦੇ ਉੱਤੇ ਸਾਡੇ ਨਾਲ ਸਾਂਝੀ ਕਰ ਦਿੱਤੀ ਗਈ ਸੀ ਕਿ ਕੁਝ ਘਰਾਂ ਦੀਆਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਰਹਿ ਗਈਆਂ ਸੀ, ਕੁਝ ਘਰ ਜਿਹੜੇ ਆ ਉਹ ਜਿੰਦਰੇ ਲੱਗੇ ਹੁੰਦੇ ਆ ਜਾਂ ਉਰੇ ਪਰੇ ਗਏ ਹੁੰਦੇ ਆ ਤੇ ਉਹਨਾਂ ਘਰਾਂ ਦਾ ਜਿਹੜਾ ਆ ਡਾਟਾ ਜਾਂ ਬਿਊਰਾ ਜਿਹੜਾ ਆ ਲਾਲ ਲਕੀਰ ਦੇ ਅੰਦਰ ਕਲੈਕਟ ਨਹੀਂ ਕਰ ਪਾਏ ਸੀ। ਤੇ ਹੁਣ ਦੁਬਾਰਾ ਤੋਂ ਜਿਹੜੀ ਇਹ ਮੈਪਿੰਗ ਹੋ ਰਹੀ ਹੈ, ਮੈਪਿੰਗ ਦੇ ਹਿਸਾਬ ਦੇ ਨਾਲ ਜਿਹੜਾ ਆ ਹੁਣ ਨਵੇਂ ਸਿਰੇ ਤੋਂ ਜਿਹੜਾ ਆ ਦੁਬਾਰਾ ਜਿਹੜਾ ਆ ਉਹ ਲਾਲ ਲਕੀਰ ਦੇ ਅੰਦਰ ਜਿਹੜੇ ਰਹਿ ਗਏ ਘਰ ਸੀ ਉਹਨਾਂ ਦਾ ਡਾਟਾ ਬਿਊਰਾ ਇਕੱਠਾ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦੇ ਘਰਾਂ ਦੀਆਂ ਵੀ ਜਿਹੜੀਆਂ ਨੇ ਰਜਿਸਟਰੀਆਂ ਕੀਤੀਆਂ ਜਾਣ ਤੇ ਰਜਿਸਟਰੀਆਂ ਕਰਕੇ ਜਿਹੜਾ ਆ ਉਹਨਾਂ ਨੂੰ ਵੀ ਇੱਕ ਰਜਿਸਟਰਡ ਘਰ ਜਿਹੜੇ ਦਿੱਤੇ ਜਾਣ, ਕਿਉਂਕਿ ਪਹਿਲਾਂ ਜਿਹੜਾ ਆ ਘਰਾਂ ਦੀ ਲਾਲ ਲਕੀਰ ਦੇ ਅੰਦਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੰਮ ਹੁੰਦਾ ਸੀ ਉਹਦੇ 'ਚ ਜਿਹੜਾ ਆ ਕਦੇ ਵੀ ਰਜਿਸਟਰੀ ਨਹੀਂ ਸੀ ਹੁੰਦੀ। ਚਾਹੇ ਤੁਸੀਂ ਥਾਂ ਵੇਚਣਾ, ਚਾਹੇ ਤੁਸੀਂ ਥਾਂ ਖਰੀਦਣਾ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਹੋਣੀ, ਉੱਥੇ ਤੁਸੀਂ ਜਿਹੜਾ ਆ ਆਪਣੇ ਘਰ ਨੂੰ ਜਿਹੜਾ ਆ ਲਾਲ ਲਕੀਰ ਦੇ ਅੰਦਰ ਰਜਿਸਟਰਡ ਨਹੀਂ ਕਰ ਸਕਦੇ ਜੀ, ਰਜਿਸਟਰੀ ਨਹੀਂ ਕਰ ਸਕਦੇ ਜੀ। ਹੁਣ ਜਿਹੜਾ ਆ ਸਰਕਾਰ ਵੱਲੋਂ ਜਿਹੜੀਆਂ ਨੇ ਇੱਥੇ ਰਜਿਸਟਰੀਆਂ ਕੀਤੀ ਜਾਣਗੀਆਂ। ਤਸਵੀਰਾਂ ਦਿਖਾਵਾਂਗਾ ਕਿ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਘਰਾਂ ਦੇ ਵਿੱਚ ਜਿਹੜਾ ਆ ਉਹ ਮੈਪਿੰਗ ਕੀਤੀ ਜਾ ਰਹੀ ਹੈ। ਮੈਪ ਦੇ ਹਿਸਾਬ ਦੇ ਨਾਲ ਜਿਹੜਾ ਜਿਹੜਾ ਵੀ ਘਰ ਉਹਨਾਂ ਦਾ ਸਾਹਮਣੇ ਆ ਰਿਹਾ, ਉਹਨਾਂ ਘਰਾਂ ਦੀ ਜਿਹੜੀ ਜਿਹੜਾ ਆ ਡਾਟਾ ਕਲੈਕਟ ਕੀਤਾ ਜਾ ਰਿਹਾ, ਘਰਾਂ ਦੇ ਮੁਖੀਆ ਦਾ ਜਿਹੜਾ ਡਾਟਾ ਆ ਉਹ ਕਲੈਕਟ ਕੀਤਾ ਜਾ ਰਿਹਾ, ਆਧਾਰ ਕਾਰਡ ਦਾ ਜਿਹੜਾ ਆ ਉਹ ਕੀਤਾ ਜਾ ਰਿਹਾ ਆ, ਤਾਂ ਕਿ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਰਜਿਸਟਰੀ ਕਰਨੀ ਜਿਹੜੀ ਉਹ ਸੁਖਾਲੀ ਹੋ ਸਕੇ। ਲਾਲ ਲਕੀਰ ਦੇ ਅੰਦਰ ਜਿੰਨੇ ਵੀ ਘਰ ਆ ਰਹੇ ਨੇ ਉਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਦੇ ਲਈ ਜਿਹੜਾ ਆ ਸਾਰੀ ਗੱਲਬਾਤ ਹੋ ਰਹੀ ਹੈ। ਬਾਕੀ ਵੀ ਇਸ ਟਾਈਮ ਸਾਡੇ ਨਾਲ ਲੰਬੜਦਾਰ ਜੀ ਮੌਜੂਦ ਨੇ, ਉਹ ਕੀ ਕਹਿਣਗੇ ਇਸ ਦੇ ਉੱਤੇ, ਕੀ ਕਹਿਣਾ ਚਾਹੋਗੇ?
ਨਹੀਂ, ਵਧੀਆ ਕੰਮ ਹੋਣੇ ਪਿੰਡ 'ਚ। ਪਟਵਾਰੀ ਸਾਹਿਬ ਆਏ ਨੇ, ਜਿੱਦੇ ਰਜਿਸਟਰੀਆਂ ਲਾਗਤ ਨਹੀਂ ਹੋਣੀਆਂ ਹੋ ਜਾ ਕਰਨਗੀਆਂ। ਵਧੀਆ ਕੰਮ ਆ ਜੀ।
ਹਾਂ, ਜਿਵੇਂ ਕਿ ਪਹਿਲਾਂ ਆਪਾਂ ਘਰਾਂ ਨੂੰ ਵੇਚਣਾ ਹੁੰਦਾ ਸੀ ਜਾਂ ਕੁਝ ਥਾਂ ਲੈਣਾ ਹੁੰਦਾ ਸੀ, ਹਨਾ?
ਹਾਂਜੀ ਹਾਂਜੀ, ਬੜੀ ਔਖਿਆਈ ਸੀ, ਬੜੀ ਬੜੀ ਔਖਿਆਈ ਸੀਗੀ ਅਤੇ ਹੁਣ ਸੌਖਾ ਵਿਕ ਜਾ ਕਰੇਗਾ।
ਹਾਂ, ਤੇ ਉਹਦੇ ਵਿੱਚ ਹਾਂ ਵੀ ਇਹ ਵੀ ਜੇਕਰ ਰਜਿਸਟਰੀ ਹੋਏਗੀ ਤਾਂ ਸਾਨੂੰ ਪਤਾ ਹੋਏਗਾ ਵੀ ਸਾਡੀ ਮਾਲਕੀ ਤੇ ਆ ਜਾਂ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਇਹ 'ਤੇ ਇੱਕ ਹੋਰ ਵੀ ਪ੍ਰੋਬਲਮ ਬੜੀ ਵੱਡੀ ਆਉਂਦੀ ਵੀ ਜੇਕਰ ਲਾਲ ਲਕੀਰ ਦੇ ਅੰਦਰ ਤੁਹਾਡਾ ਘਰ ਆ, ਰਜਿਸਟਰੀ ਨਹੀਂ ਹੈਗੀ, ਤੇ ਐਮਰਜੈਂਸੀ ਜੇਕਰ ਤੁਸੀਂ ਬੈਂਕ ਦੇ ਉੱਤੋਂ ਲੋਨ ਲੈਣਾ ਆ ਤੇ ਉਹ ਵੀ ਲੋਨ ਤੁਸੀਂ ਨਹੀਂ ਲੈ ਸਕਦੇ ਸੀ, ਪਰ ਜੇਕਰ ਰਜਿਸਟਰਡ ਹੀ ਹੋਏਗੀ ਤੇ ਮਿਲ ਜੇਗਾ, ਤੇ ਉਹ ਹੋਰ ਵੀ ਸੌਖਾ ਹੋ ਜਾਏਗਾ ਵੀ ਘਰਾਂ ਦੇ ਵਿੱਚ ਕੰਮ ਕਰਨੇ ਕਈ ਤਰ੍ਹਾਂ ਦੇ ਜਿਹੜੇ ਆ ਸੌਖੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤਾਂ ਹੁਣ ਹੁਣ ਮਿਲ ਜਾਏਗਾ ਜੀ। ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਕੰਮ ਸੌਖੇ ਹੋ ਜਾਂਦੇ ਆ ਜੀ।
ਬਹੁਤ ਵਧੀਆ ਜੀ। ਸਾਡੇ ਨਾਲ ਇਸ ਟਾਈਮ ਲੰਬੜਦਾਰ ਸਾਹਿਬ ਵੀ ਸੀ ਕਿ ਜਿਨ੍ਹਾਂ ਨੇ ਵੀ ਕਿਹਾ ਕਿ ਸਹੀ ਮਾਇਨੇ ਦੇ ਵਿੱਚ ਜਿਹੜੀ ਪ੍ਰੋਬਲਮ ਰਜਿਸਟਰੀਆਂ ਕਰਕੇ ਆਉਂਦੀ ਸੀ ਵੀ ਰਜਿਸਟਰੀਆਂ ਲਾਲ ਲਕੀਰ ਦੇ ਅੰਦਰ ਨਹੀਂ ਹੁੰਦੀਆਂ, ਨਾ ਥਾਂ ਵੇਚ ਸਕਦੇ ਸੀ ਚੱਜ ਨਾਲ, ਨਾ ਥਾਂ ਖਰੀਦ ਸਕਦੇ ਸੀ, ਤੇ ਨਾ ਹੀ ਅਸੀਂ ਜਿਹੜਾ ਆ ਕਦੀ ਉਸ ਘਰ ਦੇ ਉੱਤੇ ਲੋਨ ਲੈ ਸਕਦੇ ਸੀ। ਜੇਕਰ ਸਾਨੂੰ ਐਮਰਜੈਂਸੀ ਕਿਤੇ ਦਿੱਕਤ ਪਰੇਸ਼ਾਨੀ ਆਉਂਦੀ ਸੀ ਤੇ ਅਸੀਂ ਕਦੇ ਵੀ ਜਿਹੜਾ ਆ ਲੋਨ ਨਹੀਂ ਲੈ ਸਕਦੇ ਸੀ, ਕਿਉਂਕਿ ਲਾਲ ਲਕੀਰ ਦੇ ਅੰਦਰ ਰਜਿਸਟਰੀ ਸਾਡੇ ਕੋਲ ਨਹੀਂ ਹੁੰਦੀ ਸੀ। ਪਰ ਹੁਣ ਜਿਹੜੀ ਸਰਕਾਰ ਨੇ ਬਹੁਤ ਵਧੀਆ ਸੁਵਿਧਾ ਦੇ ਦਿੱਤੀ ਹੈ ਕਿ ਜਲਦ ਜਿਹੜੀਆਂ ਨੇ ਉਹ ਰਜਿਸਟਰੀਆਂ ਹੋ ਜਾਣਗੀਆਂ ਤੇ ਨਕਸ਼ਿਆਂ ਦੇ ਆਧਾਰ ਦੇ ਉੱਤੇ ਜਿਹੜਾ ਆ ਘਰਾਂ ਦੇ ਵਿੱਚੋਂ ਡਾਟਾ ਬਿਊਰਾ ਲੈਣਾ ਸ਼ੁਰੂ ਕਰ ਦਿੱਤਾ ਆ, ਤੇ ਉਹ ਰਜਿਸਟਰੀ ਜਦੋਂ ਹੋ ਜਾਣਗੀਆਂ ਤੇ ਫਿਰ ਬਹੁਤ ਸਾਰੇ ਕੰਮ ਜਿਹੜੇ ਪਿੰਡਾਂ ਦੇ ਵਿੱਚ ਸੁਖਾਲੇ ਹੋ ਜਾਣਗੇ, ਥਾਂ ਵੇਚਣਾ, ਖਰੀਦਣਾ, ਜਾਂ ਫਿਰ ਜੇਕਰ ਤੁਹਾਨੂੰ ਲੋਨ ਲੈਣ ਦੀ ਲੋੜ ਆ ਤੇ ਤੁਸੀਂ ਆਰਾਮ ਦੇ ਨਾਲ ਆਪਣੇ ਘਰ ਦੀ ਰਜਿਸਟਰੀ ਦੇ ਕੇ ਤੇ ਲੋਨ ਲੈ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।